ਸ਼ਲੋਕ। ਗ੍ਰਿਹ ਰਚਨਾ ਅਪਾਰੰ ਮਨ ਬਿਲਾਸ ਸੁਆਦੰ ਰਸੈ ਕਦਾਂਚ ਨ ਸਿਮਰੰਤ Nanak ਤੇ ਜਨ ਬਿਸ਼ਟਾ ਕ੍ਰਿਮੈ।
ਕਹਿੰਦੇ ਗ੍ਰਹਿ ਰਚਨਾ ਅਪਾਰੰ, ਜਿਹੜੀ ਸੰਸਾਰ ਦੀ ਰਚਨਾ ਇਹ ਤਾਂ ਅਪਾਰ ਹੈ, ਇਹ ਤਾਂ ਬੇਅੰਤ ਹੈ, ਬਹੁਤ ਜ਼ਿਆਦਾ ਹੈ। ਸਾਡੇ ਵਾਸਤੇ ਤਾਂ ਬੇਅੰਤ ਹੀ ਹੈ, ਸਾਨੂੰ ਤਾਂ ਸਾਰੀ ਦਾ ਗਿਆਨ ਹੈ ਨਹੀਂ। ਮਨ ਜਿਹੜਾ ਸੰਸਾਰ ਦੇ ਸਵਾਦ ਨੇ, ਬਿਲਾਸਤਾ ਹੈਗੀ, ਸੰਸਾਰੀ ਸੁੱਖ ਇਹਨਾਂ ਦੇ ਰਸਾਂ 'ਚ ਉਲਝਿਆ ਹੋਇਆ, ਫਸਿਆ ਹੋਇਆ।
ਅੱਛਾ ਜੀ,
ਕਦਾਂਚ ਨ ਸਿਮਰੰਤ, ਕਦੇ ਉਹਨੂੰ ਖਿਆਲ ਹੀ ਨਹੀਂ ਆਉਂਦਾ, ਚੇਤਾ ਹੀ ਨਹੀਂ ਆਉਂਦਾ ਹੈ ਵੀ ਮੈਂ ਕਿਸ ਕੰਮ ਆਇਆ, ਕਿਹੜਾ ਕੰਮ ਮੈਂ ਕਰਨਾ ਆਇਆ, ਉਹਨੂੰ ਭੁੱਲਿਆ ਹੋਇਆ। ਜੋ ਕਰਨ ਆਇਆ ਸੀ ਉਹ ਭੁੱਲਿਆ ਹੋਇਆ, ਵਿਸਰਿਆ ਹੋਇਆ, ਸਿਮਰਨ ਨਹੀਂ ਹੈ, ਇਹਨੂੰ ਚੇਤਾ ਨਹੀਂ ਹੈ। ਜੇ ਨਹੀਂ ਚੇਤਾ ਉਹ ਕੌਣ ਨੇ? Nanak ਤੇ ਜਨ ਵਿਸਟਾ ਕਰਮੈ, ਉਹ ਵਿਸਟਾ ਦੇ ਕੀੜੇ ਉਹਨਾਂ ਨੂੰ ਕਿਹਾ ਹੋਇਆ। ਕਹਿੰਦੇ ਉਹ ਮਾਇਆ ਵਿਸਟਾ ਦੇ ਕੀੜੇ ਨੇ, ਉਹ ਜਿਹੜੇ ਮਾਇਆ ਦੇ ਸੁੱਖਾਂ ਦੇ ਵਿੱਚ, ਮਾਇਆ ਦੇ ਸਵਾਦਾਂ ਦੇ ਵਿੱਚ ਉਲਝੇ ਹੋਏ ਨੇ, ਉਹ ਵਿਸਟਾ ਦੇ ਕੀੜੇ ਇਸ ਕਰਕੇ ਨੇ ਕਿ ਜੋ ਕਰਨਾ ਇਹਨੇ ਕੰਮ, ਉਹ ਕੰਮ ਨਹੀਂ ਕਰ ਰਹੇ।
ਠੀਕ ਹੈ ਜੀ। ਮੁੱਚ ਅਡੰਬਰ ਹੱਬ ਕੇ ਮੰਝ ਮੁਹੱਬਤ ਨੇਹ, ਸੋ ਸਾਈਂ ਜੈ ਵਿਸਰੈ Nanak ਸੋ ਤਨ ਖੇਹ।
ਕਹਿੰਦੇ ਵੱਡੇ ਵੱਡੇ ਜਿਹੜੇ ਅਡੰਬਰ ਨੇ, ਮੁੱਚ ਅਡੰਬਰ, ਵੱਡੇ ਵੱਡੇ ਅਡੰਬਰ, ਬਹੁਤ ਵੱਡੇ ਵੱਡੇ, ਜਿਨ੍ਹਾਂ ਨੂੰ ਅਰਬਾਂ ਖਰਬਾਂ ਰੁਪਈਏ ਚੜਾਵਾ ਚੜ੍ਹਦਾ ਹੈ, ਕਰੋੜਾਂ ਰੁਪਈਏ ਉਹ ਖਰਚ ਕਰਦੇ ਨੇ ਜੋੜ ਮੇਲਿਆਂ ਤੇ ਜੋ ਉਹਨਾਂ ਦੇ ਹੁੰਦੇ ਨੇ। ਉਹ ਜੇ ਉਹਨਾਂ ਦੇ ਵਿੱਚ ਹੈ ਕੀ, ਉਹਨਾਂ ਦੇ ਵਿੱਚੋਂ ਕੀ ਹੈ? ਮੁਹੱਬਤ ਨੇ, ਮਾਇਆ ਦਾ ਮੋਹ ਹੈ, ਸਿਰਫ ਮਾਇਆ ਦਾ ਮੋਹ ਹੈ, ਅੱਖਾਂ ਨੂੰ ਦੇਖਣ ਵਾਲਾ ਹੀ ਕੁਛ ਹੈ, ਭਗਤੀ ਭੁਗਤੀ ਵਾਲੀ ਕੋਈ ਗੱਲ ਨਹੀਂ ਹੈ। ਨਿਰਾਕਾਰੀ ਦੁਨੀਆ ਦੀ ਕੋਈ ਗਿਆਨ ਨਹੀਂ ਹੈ ਉਹਦੇ ਵਿੱਚ।
ਮੰਝ ਮੁਹੱਬਤ ਨੇਹ ਹੈ।
ਹਾਂ, ਉਹਨਾਂ ਵਿੱਚ ਮਾਇਆ ਦਾ ਮੋਹ ਹੀ ਹੈ, ਮੁਹੱਬਤ ਉਹ ਲਫ਼ਜ਼ ਬਦਲਿਆ ਨਾ, ਇਹ ਵਰਤਿਆ ਨੇ। ਜੇ ਇਕੱਲਾ ਹੁੰਦਾ ਤਾਂ ਪੋਜ਼ਿਟਿਵ ਹੁੰਦਾ, ਮੁਹੱਬਤ ਨਹੀਂ ਹੈ, ਉਹ ਅੱਖਾਂ ਨੂੰ ਦੇਖਣ ਵਾਲਾ ਜੋ ਹੁੰਦਾ ਉਹ ਮਾਇਆ ਦਾ ਮੋਹ।
ਅੱਛਾ, ਠੀਕ ਹੈ ਜੀ,
ਸੋ ਸਾਈਂ ਜੈ ਵਿਸਰੈ Nanak ਸੋ ਤਨ ਖੇਹ। ਉਹ ਜਿਹੜਿਆਂ ਨੂੰ ਉਹ ਸਾਈਂ ਵਿਸਰਿਆ ਹੋਇਆ ਨਾ, ਜੋਤ ਵਿਸਰੀ ਹੋਈ ਹੈ, ਉਹਨਾਂ ਦਾ ਤਨ ਤਾਂ ਖੇਹ ਹੀ ਹੈ ਪਿੱਛੋਂ। ਚਾਹੇ ਉਹ ਬੜੇ ਬੜੇ ਆਪਣੇ ਆਪ ਨੂੰ ਗਿਆਨੀ ਕਹਾਉਂਦੇ ਨੇ, Guru ਕਹਾਉਂਦੇ ਨੇ, ਉਹਨਾਂ ਦੇ ਸਰੀਰ ਦੀ ਖੇਹ ਨੂੰ ਹੀ ਪਿੱਛੇ ਨਾ ਉਹਨਾਂ ਨੇ ਸਮਾਧੀ ਦੇ ਦੇਣੀ ਹੈ ਸਰੀਰ ਨੂੰ। ਉਹਨਾਂ ਦੀ ਗੱਲ ਨਹੀਂ ਕਿਸੇ ਨੇ ਯਾਦ ਰੱਖਣੀ। ਭਗਤਾਂ ਦੀ ਗੱਲ ਦਾ ਮੁੱਲ ਹੈ, ਸਰੀਰ ਦਾ ਮੁੱਲ ਨਹੀਂ। ਉਹਨਾਂ ਦੀ ਸਰੀਰ ਦਾ ਮੁੱਲ ਹੈ, ਉਹਨਾਂ ਦੀ ਗੱਲ ਹੁੰਦੀ ਹੋਈ ਨਹੀਂ ਕੋਈ ਕੰਮ ਦੀ। ਗੱਲ ਦਾ ਉਹਨਾਂ ਦਾ ਕੋਈ ਮੁੱਲ ਨਹੀਂ, ਗੱਲ ਉਹਨਾਂ ਕੋਲ ਹੁੰਦੀ ਕੋਈ ਨਹੀਂ। ਸਾਡੇ ਕੋਲ ਭਗਤਾਂ ਦੀ Gurbani ਦਾ ਮੁੱਲ ਹੈ, ਜੋ ਉਹਨਾਂ ਨੇ ਗੱਲ ਕਹੀ ਹੈ ਉਹਦਾ ਮੁੱਲ ਹੈ, ਉਹ ਹੈ ਸਾਡੇ ਕੋਲ, ਉਹ ਨਿਸ਼ਾਨੀ ਹੈ ਉਹਨਾਂ ਦੀ। ਉਹ ਦੋਹਾਂ ਦੀ ਨਿਸ਼ਾਨੀ ਕੀ ਹੁੰਦੀ ਹੈ? ਦੋਹਾਂ ਦੀ ਨਿਸ਼ਾਨੀ ਸਮਾਧੀ ਹੁੰਦੀ ਹੈ, ਤੇ ਸਰੀਰ ਜਿੱਥੇ ਹੁੰਦਾ।
ਠੀਕ ਹੈ ਜੀ।
ਪੌੜੀ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ।
ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਸੇਜ ਸੁੰਦਰ ਹੋਵੇ ਤੇ ਅਨੇਕ ਸੁਖ ਹੋਣ, ਪੂਰੇ ਰਸ ਹੋਣ, ਸੰਸਾਰ ਜਿੰਨੇ ਰਸ ਸੰਸਾਰ ਦੇ ਉਹ ਵੀ ਹੋਣ ਪੂਰੇ ਭੋਗਣ ਵਾਸਤੇ, ਔਰ ਭੋਗ ਵੀ ਰਿਹਾ ਹੋਵੇ, ਸੋਹਣੇ ਘਰ ਹੋਣ ਬਣੇ ਹੋਏ, ਚੰਦਨ ਦੀ ਸੁਗੰਧ ਵੀ ਹੋਵੇ ਉੱਥੋਂ, ਤੇ ਮੋਤੀ ਹੀਰੇ ਵੀ ਹੋਣ, ਸਾਰੀਆਂ ਸੁੱਖ ਸੁਵਿਧਾਵਾਂ ਹੋਣ। ਮਨ ਇੱਛੇ ਸੁਖ ਮਾਣਦਾ ਕਿਛ ਨਹੀਂ ਵਿਸੂਰੇ। ਜਿੰਨੇ ਮਨ ਨੂੰ ਸੁੱਖ ਚਾਹੀਦੇ ਨੇ ਸਾਰੇ ਮਾਣਦਾ ਹੋਵੇ। ਹਾਂਜੀ।
ਮਨ ਇੱਛੇ ਸੁਖ ਮਾਣਦਾ ਕਿਛੁ ਨਾਹੀ ਵਿਸੂਰੇ, ਸੋ ਪ੍ਰਭ ਚਿਤ ਨ ਆਵਈ ਬਿਸ਼ਟਾ ਕੇ ਕੀਰੇ। ਬਿਨ ਹਰ ਨਾਮ ਨ ਸ਼ਾਂਤ ਹੋਏ ਕਿਤ ਬਿਧ ਮਨ ਧੀਰੇ।
ਪਰ ਜੇ ਉਹ ਪ੍ਰਭੂ ਨਾ ਚਿੱਤ ਆਉਂਦਾ ਹੋਵੇ, ਜੇ ਆਪਣਾ ਮੂਲ ਨਾ ਚੇਤੇ ਆਉਂਦਾ ਹੋਵੇ, ਤਾਂ ਸਮਝੋ ਵਿਸ਼ਟਾ ਕਾ ਕੀੜਾ ਹੀ ਆ ਉਹ। ਵਿਸ਼ਟਾ ਕੇ ਕੀੜੇ ਨੇ ਜਿਹੜੇ ਚਾਹੇ ਬੜੇ ਬੜੇ ਅਮੀਰ ਆਦਮੀ ਨੇ, ਸਾਰੀਆਂ ਸੁੱਖ ਸੁਵਿਧਾਵਾਂ ਹੈਗੀਆਂ, ਅੱਛੇ ਮੰਦਰ ਨੇ, ਸਭ ਕੁਝ ਉਹਨਾਂ ਕੋਲ ਸਾਧਨ ਨੇ, ਪਰ ਜੇ ਪ੍ਰਭੂ ਚਿੱਤ ਨਹੀਂ ਹੈ ਤਾਂ ਵਿਸ਼ਟਾ ਕੇ ਕੀੜੇ ਨੇ। ਬਿਨ ਹਰ ਨਾਮ ਨ ਸ਼ਾਂਤ ਹੋਏ ਕਿਤ ਵਿਧ ਮਨ ਧੀਰੇ। ਕਿਉਂਕਿ ਹਰ ਤੇ ਬਿਨਾਂ, ਜੋਤ ਦੇ ਗਿਆਨ ਬਿਨਾਂ, ਆਪਣੇ ਮੂਲ ਨਾਲ ਜੁੜੇ ਤੇ ਬਿਨਾਂ ਮਨ ਨੂੰ ਸ਼ਾਂਤੀ ਆਉਣੀ ਹੀ ਨਹੀਂ ਉਹਨਾਂ ਦੇ। ਤੇ ਉਹਨਾਂ ਦੇ ਮਨ ਨੂੰ ਧੀਰਜ ਆਵੇ ਕਿਵੇਂ? ਧੀਰਜ ਨਹੀਂ ਆ ਸਕਦਾ, ਉਹਨਾਂ ਦਾ ਮਨ ਸ਼ਾਂਤ ਨਹੀਂ ਹੋ ਸਕਦਾ, ਉਹਨਾਂ ਦੇ ਭਟਕਣਾ ਨਹੀਂ ਜਾ ਸਕਦੀ। ਉਹਨਾਂ ਦੇ ਮਨ 'ਚ ਟਿਕਾ ਕਿਵੇਂ ਆਵੇ, ਧੀਰਜ ਕਿਵੇਂ ਆਵੇ? ਧੀਰਾ ਹੁੰਦਾ ਟਿਕ ਜਾਣਾ ਮਨ।
ਅੱਛਾ।
ਮਨ ਨੂੰ ਟੇਕ ਨਹੀਂ ਉਹਨਾਂ ਦੇ ਹੁੰਦੀ ਆ ਸਕਦੀ ਬਿਨਾਂ ਆਪਣੇ ਮੂਲ ਨਾਲ ਜੁੜੇ ਤੇ ਟੇਕ ਮਨ ਨਹੀਂ ਟਿਕ ਸਕਦਾ। ਸੁੱਖ ਸੁਵਿਧਾ ਮਨ ਜਿੰਨੀ ਮਰਜ਼ੀ ਹੋਣ।
ਠੀਕ ਹੈ ਜੀ। ਇੱਥੇ ਛੇਵੀਂ ਪੌੜੀ ਸਮਾਪਤੀ ਹੈ ਜੀ।